ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਮੈਂ ਅਸ਼ਵਦੀਪ ਕੌਰ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾ ਰੱਖੀ ਹੈ। ਲੋਕ ਬੇਘਰ ਹੁੰਦੇ ਨਜ਼ਰ ਆ ਰਹੇ ਨੇ। ਲੋਕਾਂ ਦਾ ਕਾਫੀ ਵੱਡਾ ਜਿਹੜਾ ਹੈ ਨੁਕਸਾਨ ਹੋ ਰਿਹਾ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਮੰਤਰੀਆਂ, ਵਿਧਾਇਕਾਂ ਵੱਲੋਂ ਜਿਹੜੀ ਹੈ ਆਪਣੀ ਇੱਕ ਮਹੀਨੇ ਦੀ ਤਨਖਾਹ ਜਿਹੜੀ ਹੈ ਉਹ ਡੀਸੀ ਨੂੰ ਦਿੱਤੀ ਜਾ ਰਹੀ ਹੈ ਤਾਂ ਜੋ ਹੜ੍ਹ ਪੀੜਤ ਲੋਕਾਂ ਦੀ ਮਦਦ ਕੀਤੀ ਜਾ ਸਕੇ। ਉੱਥੇ ਹੁਣ ਤੁਹਾਨੂੰ ਦੱਸ ਦਈਏ ਕਿ RAJPURA ਦੀ MLA ਨੀਨਾ ਮਿੱਤਲ ਦੇ ਵੱਲੋਂ ਵੀ ਜਿਹੜੀ ਆ ਹੜ੍ਹ ਪੀੜਤ ਲੋਕਾਂ ਲਈ ਪਾਣੀ ਦੀਆਂ ਬੋਤਲਾਂ ਅਤੇ ਹੋਰ ਜਿਹੜੀ ਆ ਰਾਹਤ ਸਮੱਗਰੀ ਭੇਜੀ ਗਈ ਹੈ। ਵਿਧਾਇਕ ਨੀਨਾ ਮਿੱਤਲ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ RAJPURA ਦੀ ਟੀਮ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਕਿ ਜਿਹੜੇ ਹੜ੍ਹ ਪੀੜਤ ਲੋਕ ਨੇ ਉਹਨਾਂ ਦੇ ਲਈ ਇਹ ਰਾਹਤ ਸਮੱਗਰੀ ਜਿਹੜੀ ਹੈ ਭੇਜੀ ਗਈ ਹੈ ਤਾਂ ਜੋ ਉਹਨਾਂ ਦੀ ਕੁਝ ਮਦਦ ਹੋ ਸਕੇ। ਇਸ ਸੰਬੰਧੀ ਉਹਨਾਂ ਦਾ ਹੋਰ ਕੀ ਕੁਝ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਜੀ ਮੈਮ, ਅੱਜ ਜੋ ਇਹ ਹੜ੍ਹ ਪੀੜਤਾਂ ਲਈ ਆਪਣੇ ਵੱਲੋਂ ਜੋ ਭੇਜਿਆ ਜਾ ਰਿਹਾ, ਮੈਡਮ ਇਹਦੇ ਬਾਰੇ ਜਾਣਕਾਰੀ ਦਿਓ।
ਦੇਖੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਬਹੁਤ ਮਾੜੇ ਹਾਲਾਤ ਨੇ, ਜਿਵੇਂ ਕਿ ਉੱਧਰਲੇ ਏਰੀਏ 'ਚ ਕਾਫੀ ਜ਼ਿਆਦਾ ਪਾਣੀ ਆਇਆ ਹੋਇਆ, ਹੜ੍ਹ ਆ ਚੁੱਕੇ ਨੇ, ਲੋਕ ਘਰਾਂ 'ਚ ਫਸ ਗਏ ਨੇ, ਨਿਕਲ ਨਹੀਂ ਸਕਦੇ। ਤਾਂ ਉਹਨਾਂ ਲਈ ਥੋੜ੍ਹੇ ਜਿਹੀ ਸਾਰੀ ਇੱਥੋਂ RAJPURA ਦੀ ਟੀਮ ਸਾਰੀ ਇਕੱਠੇ ਹੋ ਕੇ ਅਸੀਂ ਇੱਕ ਰਾਸ਼ਨ ਅਤੇ ਪਾਣੀ ਭੇਜ ਰਹੇ ਹਾਂ ਤਾਂ ਕਿ ਉਹਨਾਂ ਲੋਕਾਂ ਦੀ ਥੋੜ੍ਹੀ ਜਿਹੀ ਮਦਦ ਹੋ ਸਕੇ ਜਿਹੜੇ ਵਿਚਾਰੇ ਘਰਾਂ ਵਿੱਚ ਫਸੇ ਹੋਏ ਨੇ। ਬਾਕੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਵੇਂ ਸਾਡੇ ਮਾਨਯੋਗ CM ਸਾਹਿਬ ਵੱਲੋਂ ਹੈ ਕਿ ਸਾਰੇ ਜਿੰਨਾ ਵੀ ਜੋ ਵੀ ਇਨਸਾਨ ਜੋ ਵੀ ਮਦਦ ਕਰ ਸਕਦਾ ਹੈ, ਕਿਉਂਕਿ ਇਹ ਔਖੀ ਘੜੀ ਹੈ, ਔਖੀ ਘੜੀ 'ਚ ਸਾਡਾ ਫਰਜ਼ ਹੈ ਕਿ ਅਸੀਂ ਸਾਰੇ ਮਿਲ ਕੇ ਕੁਛ ਨਾ ਕੁਛ ਕਰੀਏ। ਤਾਂ ਅਸੀਂ ਸਾਰੇ ਪੰਜਾਬ 'ਚੋਂ ਹੀ ਉਹਨਾਂ ਨੂੰ ਉੱਥੇ ਸਹਾਇਤਾ ਜਾ ਰਹੀ ਹੈ। ਔਰ ਜਿਵੇਂ CM ਸਾਹਿਬ ਦਾ ਆਦੇਸ਼ ਹੈ ਕਿ ਹਰ MLA, ਹਰ ਮੰਤਰੀ ਆਪਦੀ ਇੱਕ ਇੱਕ ਮਹੀਨੇ ਦੀ ਸੈਲਰੀ ਉੱਥੇ ਦੇਵੇਗਾ, ਅਸੀਂ ਉਹ ਵੀ ਬਿਲਕੁਲ ਦੇ ਰਹੇ ਹਾਂ ਔਰ ਜੇ ਹੋਰ ਵੀ ਚਾਹੀਦੀ ਅਸੀਂ ਉਹ ਵੀ ਦੇਵਾਂਗੇ, ਕਿਉਂਕਿ ਇਹ ਉਹ ਟਾਈਮ ਹੈ ਜਿਹ 'ਚ ਇੱਕ ਇਨਸਾਨੀਅਤ ਦਾ ਟਾਈਮ ਹੈ। ਅਸੀਂ ਇਨਸਾਨੀਅਤ ਨਾਤੇ ਸਾਡਾ ਸਭ ਦਾ ਫਰਜ਼ ਹੈ ਕਿ ਜੋ ਅਸੀਂ ਤਿਲ ਫੁੱਲ ਆਪਦੀ ਮਿਹਨਤ ਦੀ ਕਮਾਈ 'ਚੋਂ ਅਸੀਂ ਕੱਢ ਕੇ ਉੱਥੇ ਦੇਈਏ ਤਾਂ ਕਿ ਲੋਕਾਂ ਦੀਆਂ ਜਾਨਾਂ ਬਚ ਸਕਣ।
ਮੈਡਮ, ਇਹਦਾ ਕੋਈ ਇੱਕ ਸਪੈਸੀਫਿਕ ਡੰਪ ਬਣਾਇਆ ਹੋਇਆ ਜਾਂ ਸਿੱਧਾ ਉਹਨਾਂ ਕੋਲ ਹੀ ਜਾਏਗਾ ਜਿਹੜੇ ਕਿ ਹੜ੍ਹ ਪ੍ਰਭਾਵਿਤ ਨੇ?
ਨਹੀਂ, ਉੱਥੇ ਪਠਾਨਕੋਟ ਗੁਰਦਾਸਪੁਰ ਰੋਡ 'ਤੇ ਰਾਧਾ ਸੁਆਮੀ ਡੇਰਾ ਹੈ, ਉੱਥੇ ਸਾਰਾ ਸਮਾਨ ਪਹੁੰਚ ਰਿਹਾ, ਅੱਗੋਂ ਉੱਥੋਂ ਸਪਲਾਈ ਹੋ ਰਹੀ ਹੈ।
ਜੀ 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 ਮੈਮ, ਜਿਸ ਤਰ੍ਹਾਂ ਕੱਲ੍ਹ ਵੀ ਤੁਸੀਂ ਘੱਗਰ ਦਾ ਦੌਰਾ ਕੀਤਾ, ਤਾਂ ਆਪਣੇ RAJPURA ਦੇ ਕੀ ਹਾਲਾਤ ਨੇ?
RAJPURA ਆਪਣਾ ਸੇਫ ਹੈ, ਐਜੀ ਕੋਈ ਵੀ ਗੱਲ ਨਹੀਂ ਹੈ। ਅਸੀਂ ਕੱਲ੍ਹ ਸਾਰਾ ਘੱਗਰ 25 ਦਰਾ ਸਾਰਾ ਦੇਖ ਕੇ ਆਏ ਹਾਂ, ਹਾਲੇ ਬਿਲਕੁਲ ਸੇਫ ਹੈ। ਪ੍ਰਸ਼ਾਸਨ ਪੂਰਾ ਤਿਆਰ ਹੈ, ਪ੍ਰਸ਼ਾਸਨ ਦੀਆਂ ਵੀ ਜ਼ਿੰਮੇਵਾਰੀਆਂ ਲਾਈਆਂ ਹੋਈਆਂ ਕਿ ਇਨ ਕੇਸ ਜੇ ਕੋਈ ਇੱਦਾਂ ਦੀ ਗੱਲ ਆਉਂਦੀ ਹੈ ਤਾਂ ਸਾਨੂੰ ਪਹਿਲਾਂ ਪਤਾ ਹੋਵੇ, ਅਸੀਂ ਆਪਾਂ ਸੰਭਾਲ ਸਕੀਏ। ਜਿਵੇਂ ਇਹਨਾਂ ਨੂੰ ਬਣਾਉਣ ਲਈ ਮਿੱਟੀ ਦੇ ਗੱਟੇ ਚਾਹੀਦੇ ਆ ਬੰਨ੍ਹ ਲਾਉਣ ਨੂੰ, ਉਹ ਸਾਰੇ ਅਸੀਂ ਆਲਰੇਡੀ ਪਹਿਲਾਂ ਹੀ ਤਿਆਰ ਕਰਕੇ ਬੈਠੇ ਹਾਂ ਤਾਂ ਕਿ ਕੋਈ ਰਾਜਪੁਰੇ ਹਲਕੇ ਵਿੱਚ ਮੰਦਭਾਗੀ ਘਟਨਾ ਨਾ ਹੋਵੇ।
ਮੈਮ, ਜਿਸ ਤਰ੍ਹਾਂ ਹੜ੍ਹ ਪ੍ਰਭਾਵਿਤ ਇਲਾਕੇ ਨੇ, ਆਪਣੇ ਹਲਕਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ RAJPURA ਵਾਸੀਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਦੇਖੋ, ਮਾੜਾ ਟਾਈਮ ਆਇਆ ਹੈ ਪੰਜਾਬ ਲਈ, ਤਾਂ ਸਾਰੇ ਮਿਲ ਕੇ ਜਿਹੜੇ ਉਹ ਵੀ ਸਾਡੇ ਭੈਣ ਭਰਾ ਹੈ ਜਿਹੜੇ ਅੱਜ ਮੁਸੀਬਤ 'ਚ ਹੈ, ਸਾਰੇ ਮਿਲ ਕੇ ਉਹਨਾਂ ਦੀ ਮਦਦ ਕਰੀਏ। ਆਪਦੀ ਨੇਕ ਕਮਾਈ 'ਚੋਂ, ਜਿਵੇਂ ਗੁਰੂ ਮਹਾਰਾਜ ਕਹਿੰਦੇ ਸੀ ਕਿ ਦਸਵੰਧ ਜ਼ਰੂਰ ਕੱਢੋ, ਆਪਦੀ ਨੇਕ ਕਮਾਈ 'ਚੋਂ ਜੋ ਤੁਸੀਂ ਕੱਢ ਸਕਦੇ ਹੋ ਕੱਢ ਕੇ ਉੱਥੇ ਉਹਨਾਂ ਦੀ ਮਦਦ ਕੀਤੀ ਜਾਵੇ।
ਇਹਦੇ ਬਾਅਦ।
ਸਤਿ ਸ਼੍ਰੀ ਅਕਾਲ ਦੋਸਤੋ, ਰਾਧਾ ਸੁਆਮੀ ਜੀ। ਅੱਜ RAJPURA ਤੋਂ MLA ਨੀਨਾ ਮਿੱਤਲ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਤੇ ਸਰਦਾਰ ਭਗਵੰਤ ਸਿੰਘ ਮਾਨ CM Punjab ਵੱਲੋਂ ਜੋ ਸੇਵਾ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਅਸੀਂ ਪਠਾਨਕੋਟ ਦੇ ਰਾਧਾ ਸੁਆਮੀ ਸਤਸੰਗ ਘਰ ਵਿੱਚ ਖੜੇ ਹਾਂ। MLA ਨੀਨਾ ਮਿੱਤਲ ਜੀ ਦੁਆਰਾ ਇੱਕ ਟਰੱਕ ਜਿਸ ਦੇ ਵਿੱਚ 501 ਕਿੱਟ ਅਤੇ 100 ਪੇਟੀ ਦੇ ਕਰੀਬ ਪਾਣੀ ਦੀ ਸੇਵਾ ਜੋ ਹੈ ਭੇਜੀ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਸਰਕਾਰ ਵੱਲੋਂ ਹੁਕਮ ਆਏਗਾ ਤੇ ਇਨਸਾਨੀਅਤ ਦੇ ਨਾਤੇ ਵੀ ਜਿਵੇਂ ਜਿਵੇਂ ਇਸ ਇਲਾਕੇ ਦੇ ਵਿੱਚ ਲੋੜ ਪਏਗੀ, ਹੋਰ ਮਦਦ ਵੀ ਭੇਜਾਂਗੇ। MLA ਨੀਨਾ ਮਿੱਤਲ ਜੀ ਨੇ ਬਾਕੀ ਜਿਹੜੇ MLA ਜੋ punjab sarkar ਨੇ ਫੈਸਲਾ ਲਿਆ ਹੈ, ਉਸ ਦੇ ਅਕੋਰਡਿੰਗ ਆਪਣੀ ਇੱਕ ਮਹੀਨੇ ਦੀ ਤਨਖਾਹ ਵੀ ਹੜ੍ਹ ਪੀੜਤਾਂ ਵਾਸਤੇ ਦਿੱਤੀ ਹੈ ਤੇ ਉਹਨਾਂ ਨੇ ਇਹ ਵਿਸ਼ਵਾਸ ਦਿਵਾਇਆ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ RAJPURA ਦੇ ਜੋ ਵਲੰਟੀਅਰ ਸ਼ੁਰੂ ਤੋਂ ਉਹਨਾਂ ਦੇ ਨਾਲ ਚੱਲ ਰਹੇ ਹਨ, ਉਹਨਾਂ ਦਾ ਸਹਿਯੋਗ ਲੈ ਕੇ ਵੱਧ ਤੋਂ ਵੱਧ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਸੇਵਾ ਨਿਭਾਈ ਜਾਵੇਗੀ।
ਠੀਕ ਹੈ।